ਮੈਂ ਜਗENDER ਸਿੰਘ ਗੁਰਾਹਾਂ ਸੂਬਾ ਪ੍ਰਧਾਨ ਭਾਰਤੀ ਸਾਂਗਤ ਇਕਤਾ ਗੁਰਾਹਾਂ ਸਾਥੀਓ ਅੱਜ ਜਿਹੜਾ ਚੌਥੀ ਸਕੂਲ ਦੇ ਮੂਹਰੇ ਟੀਚਰਾਂ ਨੇ ਨੰਨੋਣ ਚੱਲਦਾ ਸੀ ਉਹਦੇ ਵਿੱਚ ਕਿਸਾਨ ਜੱਕੇ ਬੰਦੀਆਂ ਤੇ ਸਾਡੀ ਜੱਥੇ ਬੰਦੀ ਤੇ ਮਜ਼ਦੂਰਾਂ ਨੇ ਜੱਥੇ ਬੰਦੀਆਂ ਉਹਨਾਂ ਦੀ ਹਮਾਇਤ ਤੇ ਗਈਆਂ ਸੀ ਅੱਜ ਜ਼ਬਰਦਸਤੀ ਉਹਨਾਂ ਦੇ ਧਰਨੇ ਨੂੰ ਉਥੋਂ ਚੱਕ ਲਿਆ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਤੇ ਕੁਝ ਮਰਾਜ ਟੀਚਰਾਂ ਦੇ ਬੰਦੇ ਖਾਣਾ ਗਿੱਲ ਦੇ ਮੂਹਰੇ ਆਏ ਉਥੋਂ ਜ਼ਬਰਦਸਤੀ ਉਹਨਾਂ ਨੂੰ ਚੱਕ ਕੇ ਥਾਣੇ 'ਚ ਬੰਦ ਕੀਤਾ ਪੁਰ ਜੇਲਾਂ ਦੇ ਘੇਟਾ ਉਸ ਤੋਂ ਬਾਅਦ ਭਾਰਤੀ ਕਿਸਾਨ ਜੀ ਨੇਕਤਾ ਉਗਰਾਹਾਂ ਦੇ ਫੈਸਲਾ ਕੀਤਾ ਕਿ ਕਾਰਨ ਨੂੰ ਇਸ ਰੋਸ ਵਜੋਂ ਸਾਰੇ ਮੰਤਰੀਆਂ ਦੇ ਐਮਐਲਏ ਦੇ ਘਰਾਂ ਦੇ ਮੂਹਰੇ ਇੱਕ ਦਿਨ ਦੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ ਧਰਨੇ ਲਾਏ ਜਾਣਗੇ ਕਿ ਇਹ ਧਰਨੇ ਸ਼ਾਂਤੀਪੂਰਵਕ ਹੋਣਗੇ ਸਾਰੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਹੈ ਇਹ ਜ਼ੋਰ ਨਾਲ ਆ ਭੈਣਾਂ ਨੂੰ ਤੇ ਬੰਦਿਆਂ ਨੂੰ ਲੈ ਕੇ ਉੱਥੇ ਪ੍ਰਦਰਸ਼ਨ ਕਰਨਾ ਹੈ ਇੱਕ ਦਿਨ ਦਾ ਪ੍ਰਦਰਸ਼ਨ ਹੈ ਤੇ ਦੂਜੀਆਂ ਜਿਹੜੀਆਂ ਭਰਾਤਰੀ ਜੱਤੇ ਬੰਦਿਆਂ ਨੇ ਪਹਿਲਾਂ ਅੰਦੋਲਨ ਚ ਸ਼ਾਮਲ ਨੇ ਉਹਨਾਂ ਨੂੰ ਬੇਨਤੀ ਹੈ ਕਿ ਫੌਰੀ ਫੈਸਲਾ ਕੀਤਾ ਤੁਹਾਡੇ ਨਾਲ ਸਲਾਮੇ ਸੁਵਰਣੀ ਹੋ ਸਕਿਆ ਕਿਉਂਕਿ ਅਸੀਂ ਅੱਜ ਬਾਤ ਸੀਗੇ ਤੁਹਾਨੂੰ ਬੇਨਤੀ ਹੈ ਵੀ ਉਹ ਵੀ ਜਿੰਨਾ ਵੀ ਕਿਸੇ ਦੂਜੇ ਜੱਤੇ ਬੰਦੀ ਤੋਂ ਹੋ ਸਕੇ ਸੰਦੋਹਨ ਦੀ ਹਮਾਇਤ ਦੇ ਵਿੱਚ ਤਾਂ ਤਾਂ ਨੈਕ ਸ਼ਾਮਲ ਹੋਵੋ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦੇ ਆਂ ਕਿਉਂਕਿ ਸਮਾਂ ਘੱਟ ਹੋਣ ਕਰਕੇ ਸਾਡੇ ਨਾਲ ਸੰਪਰਕ ਕਿਸੇ ਦਾ ਹੋ ਨਹੀਂ ਸਕਿਆ ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਜਿਹੜੇ ਕੋਈ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਹੋ ਕਿਉਂਕਿ ਪ੍ਰਸ਼ਾਸਨ ਜਿਹੜਾ ਠੇਕੇਦਾਰ ਹੈ ਪ੍ਰਸ਼ਾਸਨ ਉਹਨਾਂ ਨਾਲ ਖੜਾ ਹੈ ਮੈਨੇਜਮੈਂਟ ਨਾਲ ਖੜਾ ਹੈ ਜਿਹੜੀ ਲਗਾਤਾਰ ਕਰਪਸ਼ਨ ਕਰਦੀ ਹੈ 3 ਸਾਲ ਤੋਂ ਉਹਨਾਂ ਨੂੰ ਵਰਦੀਆਂ ਨਹੀਂ ਬੱਚਿਆਂ ਨੂੰ ਦਿੱਤੀਆਂ ਕਿਤਾਬਾਂ ਨਹੀਂ ਦਿੱੰਗੀਆਂ ਤੇ ਵਿਮਰਾਲ ਜਿਹੜੇ ਟੀਚੇ ਰੱਖੇ ਹੋਏ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀਆਂ ਕਰ ਰਹੇ ਹੈ ਤੇ ਕੁਝ ਬਣਾਜ ਮੈਨੇ ਤਨਖਾਹ ਕਰਤੀ 30000 ਨੇ ਤੇ ਉਹਨਾਂ ਨੂੰ ਉਹ 8000 ਬੰਦੇ ਨੇ ਜਿਨ੍ਹਾਂ ਦੀਆਂ 41000 ਤਨਖਾਹਾਂ ਨੇ ਉਹਨਾਂ ਨੂੰ 10000 ਦਿੰਦੇ ਨੇ ਸਿੱਧੇ ਉਹਨਾਂ ਦੇ ਏਟੀਐਮੋਂ ਉਹਨਾਂ ਤੋਂ ਲੈ ਰੱਖੇ ਨੇ ਤੇ ਉਹ ਏਟੀਐਮ ਚੋਂ ਕਢਾ ਲੈਂਦੇ ਆ ਉਹ ਇਸ ਕਰਕੇ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਅਸੀਂ ਉਹਨਾਂ ਦੀ ਹਮਾਇਤ ਕਰਦੇ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਤੁਹਾਡੀ ਅਬਦੀ ਇਨਕੁਆਰੀ ਕਰ ਰਹੀ ਹੈ ਵੀ ਹਾਂ ਇਹ ਇੱਕ ਗਲਤ ਹੋਇਆ ਹੈ ਤੇ ਪ੍ਰਿਸ਼ਟਾਚਾਰ ਨੂੰ ਸਹਿ ਦੇ ਰਹੇ ਨੇ ਤੇ ਮੁੱਖ ਮੰਤਰੀ ਜੀ ਨੂੰ ਬੇਨਤੀ ਹੈ ਵੀ ਤੁਸੀਂ ਚੇਅਰਮੈਨ ਨੂੰ ਇਹਨਾਂ ਦੇ ਕਿ ਤੁਹਾਡੇ ਕੋਲੇ ਇਹ ਇਨਸਾਫ ਦੀ ਕੁਰਸੀ ਦੇ ਵਿੱਚ ਬੈਠੇ ਹੋ ਤੁਸੀਂ ਤਾਂ ਲੋਕ ਸਭ ਤੋਂ ਇਨਸਾਫ ਦੀ ਮੰਗ ਕਰਦੇ ਨੇ ਵੀ ਤੁਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਇਨਸਾਫ ਦਿਓ ਤੇ ਗ੍ਰਿਫਤਾਰ ਕੀਤੇ ਸਾਰੇ ਸੱਤਿਆਂ ਨੂੰ ਰਹਾਅ ਦਿਓ ਧੰਨਵਾਦ